ਇਹ ਸਾਡਾ ਜਿਹੜਾ ਚੌਥਾ ਪੰਜਵਾਂ ਲੰਗਰ ਆ, ਇੱਥੇ ਵਿਸਾਖੀ ਦੇ ਉੱਤੇ ਚਾਰ ਦਿਨ ਲੰਗਰ ਅਸੀਂ ਲਾਉਣੇ ਆ। ਹਰ ਸਾਲ ਵਿਸਾਖੀ ਤੇ ਆਈਆਂ ਸੰਗਤਾਂ ਵਾਸਤੇ ਇਹ ਮਿਰਚਾਂ ਦਾ ਲੰਗਰ ਜਿਹੜਾ ਲਾਇਆ ਜਾਂਦਾ।
ਬਹੁਤ ਬਾਬਾ ਜੀ ਦੀ ਕਿਰਪਾ ਨਾਲ ਹੀ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਜੀ ਐਡੇ ਵੱਡੇ ਤਖਤ ਤੇ। ਬਹੁਤ ਵਧੀਆ ਪ੍ਰੋਗਰਾਮ ਹੈ ਜੀ ਸਾਰਾ।
ਖਾਲਸੇ ਦੇ ਸਾਜਣਾ ਦਿਵਸ ਵਿਸਾਖੀ ਮੌਕੇ ਸਿੱਖ ਕੌਮ ਦੇ ਚੌਥੇ ਤਖਤ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ, ਜਿੱਥੇ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਦੀ ਤਾਦਾਦ ਵਿੱਚ ਪੁੱਜੀਆਂ ਸੰਗਤਾਂ ਲਈ ਰਿਹਾਇਸ਼ ਅਤੇ ਲੰਗਰਾਂ ਦੇ ਖਾਸ ਪ੍ਰਬੰਧ ਕੀਤੇ ਗਏ, ਉੱਥੇ ਹੀ ਰਾਜਸਥਾਨ ਤੋਂ ਇੱਕ ਬਾਬਾ ਜੀ ਨੇ ਲੰਗਰ ਲਗਾਇਆ ਹੈ, ਜੋ ਸੰਗਤਾਂ ਦੇ ਖਿੱਚ ਦਾ ਕੇਂਦਰ ਬਣਿਆ, ਕਿਉਂਕਿ ਇਹ ਲੰਗਰ ਵਿੱਚ ਬਾਬਾ ਜੀ ਵੱਲੋਂ ਹਰੀਆਂ ਮਿਰਚਾਂ ਦਾ ਲੰਗਰ ਲਗਾਇਆ ਗਿਆ ਹੈ। ਇਹ ਬਾਬਾ ਜੀ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਤਖ਼ਤ ਸ੍ਰੀ Damdama Sahib ਦੇ ਵਿਸਾਖੀ ਮੇਲੇ ਤੇ ਲੰਗਰ ਲਗਾ ਰਹੇ ਨੇ। ਪਹਿਲਾਂ ਮਿਰਚਾਂ ਦਾ ਦ੍ਰਿਸ਼ ਦਿਖਾ ਦਈਏ ਤੁਹਾਨੂੰ ਕਿ ਇਹ ਹਰੀ ਮਿਰਚ ਹੈ, ਬਾਬਾ ਜੀ ਸਪੈਸ਼ਲ ਵਿਸਾਖੀ ਵਾਸਤੇ ਬਿਜਾਉਂਦੇ ਨੇ, ਆਰਗੈਨਿਕ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦਾ ਲੰਗਰ ਲਗਾਇਆ ਜਾਂਦਾ ਹੈ। ਬਾਬਾ ਜੀ ਮੌਜੂਦ ਨੇ, ਸੰਗਤ ਵੀ ਮੌਜੂਦ ਹੈ, ਪੂਰੀ ਗੱਲਬਾਤ ਕਰਾਂਗੇ ਬਾਬਾ ਜੀ ਨਾਲ। ਬਾਬਾ ਜੀ ਕਹਿੰਦੇ ਮਸ਼ਹੂਰ ਹੋ ਗਏ, ਕਹਿੰਦੇ ਬਾਬਾ ਜੀ ਮਿਰਚਾਂ ਵਾਲੇ, ਉਹ ਤਾਂ ਕਹਿੰਦੇ ਬਾਬਾ ਲਾਲ ਦਾਸ ਨੇ, ਪਰ ਮਿਰਚਾਂ ਵਾਲੇ ਵੱਜਣ ਲੱਗੇ ਜੀ।
ਇਹ ਸਭ ਗੁਰੂ ਸਾਹਿਬ ਦੀ ਕਿਰਪਾ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜਿਹੜਾ ਚੌਥਾ ਪੰਜਵਾਂ ਲੰਗਰ ਆ, ਇੱਥੇ ਵਿਸਾਖੀ ਦੇ ਉੱਤੇ ਚਾਰ ਦਿਨ ਲੰਗਰ ਅਸੀਂ ਲਾਉਣੇ ਆ। ਗੁਰੂ ਸਾਹਿਬ ਦੀ ਬੜੀ ਰਹਿਮਤ ਆ, ਕਿਰਪਾ, ਰਾਜਸਥਾਨ ਦੀਆਂ ਸਾਰੀਆਂ ਹੀ ਸੰਗਤਾਂ ਦਾ ਬੜਾ ਸਹਿਯੋਗ ਆ। ਧੰਨ ਧੰਨ ਬਾਬਾ ਦੂਜੀਦਾਸ ਜੀ ਦੇ ਤਪ ਸਥਾਨ ਤੋਂ ਸਾਰੀਆਂ ਸੰਗਤਾਂ ਆਉਂਦੀਆਂ ਔਰ ਬੜੀਆਂ ਪੰਜਾਬ ਦੀਆਂ ਸੰਗਤਾਂ ਦਾ ਬੜਾ ਨੇੜੇ ਨੇੜੇ ਨਗਰਾਂ ਦੀਆਂ ਦਾ ਸਹਿਯੋਗ ਆ। ਜਿੱਥੇ ਜਿੱਥੇ ਮਹਾਂਪੁਰਸ਼ਾਂ ਦੇ ਸਥਾਨ ਆ, ਉੱਥੋਂ ਉੱਥੋਂ ਰਾਮੇ ਤੋਂ ਸੰਗਤ ਆਈ ਸੀ, ਕਰਾੜ ਵਾਲਿਓਂ ਆਈ ਆ, ਭੋਖੜਿਓਂ ਆਈ ਆ, ਹੋਰ ਬੇਅੰਤ ਨਗਰਾਂ ਤੋਂ ਸੰਗਤ ਜਿਹੜੀ ਉਹ ਨਗਰਾਂ ਦੇ ਵਿੱਚ ਨਾਥਪੁਰੇ ਤੋਂ ਸੰਗਤ ਆਈ ਸੀ ਔਰ ਸੰਤ ਮਹਾਂਪੁਰਸ਼ਾਂ ਨੇ ਬੜਾ ਸਹਿਯੋਗ ਦਿੱਤਾ। ਤਾਂ ਕਰਕੇ ਬੜੇ ਉਤਸ਼ਾਹ ਨਾਲ ਹਰ ਸਾਲ ਵਿਸਾਖੀ ਤੇ ਆਈਆਂ ਸੰਗਤਾਂ ਵਾਸਤੇ ਇਹ ਮਿਰਚਾਂ ਦਾ ਲੰਗਰ ਜਿਹੜਾ ਲਾਇਆ ਜਾਂਦਾ।
ਇਹ ਬਾਬਾ ਜੀ ਮਿਰਚ ਕਿੱਥੋਂ ਲਿਆਉਣੇ ਹੋ, ਫਿਰ ਕਿਵੇਂ ਪੈਦਾ ਕਰਦੇ ਹੋ? ਤੁਹਾਡਾ ਕਹਿੰਦੇ ਸਵਾਦ ਹੀ ਵੱਖਰਾ ਹੈ। ਮਿਰਚ ਸਾਡੇ ਵੀ ਬਣਦੀ ਹੈ, ਭਾਵੇਂ ਪੰਜਾਬ 'ਚ ਵੀ ਬਣਦੀ ਹੈ, ਪਰ ਇਹ ਰਾਜਸਥਾਨੀ ਮਿਰਚ ਹੈ ਜਿਹੜਾ, ਇਹਦਾ ਸਵਾਦ ਵੱਖਰਾ। ਬੇਸਨ ਵੀ ਕਹਿੰਦੇ ਖਾਸ ਤੌਰ ਤੇ ਲੈ ਕੇ ਆਉਂਦੇ।
ਇਹ ਸਭ ਤੋਂ ਪਹਿਲਾਂ ਤਾਂ ਇਹ ਗੁਰੂ ਸਾਹਿਬ ਦੀ ਕਿਰਪਾ ਉਸ ਕਰਕੇ ਵੱਖਰੀ ਬਣਦੀ ਹੈ ਜੀ। ਫਿਰ ਇਹ ਜਿਹੜੀ ਮਿਰਚ ਆ, ਇਹ ਉੱਥੇ ਮਹਾਂਪੁਰਸ਼ਾਂ ਦੇ ਸੇਵਾਦਾਰ ਆ, ਉਹ ਦੋ ਵਿੱਘੇ ਬੀਜਦੇ ਆ। ਹਰ ਗੇੜੇ ਮਿਰਚਾਂ ਦੀ ਸੇਵਾ ਉਹਨਾਂ ਵੱਲੋਂ ਹੁੰਦੀ ਆ ਔਰ ਜੋ ਵੀ ਆਪਣਾ ਬੇਸਨ ਦੀ ਸੇਵਾ ਇਹ ਵੀ ਉੱਥੋਂ ਲੈ ਕੇ ਆਂਦਾ, ਸਪੈਸ਼ਲ ਬੇਸਨ ਔਰਗਨ ਮਿਰਚ ਹੁੰਦੀ ਆ ਔਰ ਸਰ੍ਹੋਂ ਦੇ ਤੇਲ ਦੇ ਵਿੱਚ ਅਸੀਂ ਇਹਨੂੰ ਬਣਾਉਣੇ ਆ। ਬੜੇ ਮਾਹਰ ਹਲਵਾਈ ਆ, ਸਾਰੇ ਹਲਵਾਈ ਔਰ ਸੰਗਤਾਂ ਉੱਥੋਂ ਆਈਆਂ। ਇਹ ਗੁਰੂ ਸਾਹਿਬ ਆਪ ਹੀ ਆਪਣੀ ਕਿਰਪਾ ਕਰਕੇ ਸੇਵਾ ਵਾਸਤੇ ਇੱਥੇ ਬੁਲਾ ਲੈਂਦੇ ਆ ਔਰ ਅਸੀਂ ਬੜੇ ਕਰਮਾਂ ਵਾਲੇ, ਬੜੇ ਭਾਗਾਂ ਵਾਲੇ ਆ, ਇੱਥੇ ਸੇਵਾ ਕਰਕੇ ਆਪਦੇ ਆਪ ਨੂੰ ਬੜੇ ਭਾਗੇ ਸਮਝਦੇ ਹਾਂ।
ਇਹ ਵੀ ਕਟਾਈ ਵੀ ਬਾਬਾ ਜੀ ਫਿਰ ਬੀਬੀਆਂ ਸਪੈਸ਼ਲ ਕਰਦੀਆਂ ਨੇ, ਦੂਸਰਾ ਬੇਸਨ ਵੀ ਚੜਾਉਣਾ ਹੈ ਤੇ ਉਹ ਵੀ ਸਪੈਸ਼ਲ ਤੁਸੀਂ ਹਲਵਾਈ ਉੱਥੋਂ ਹੀ ਲੈ ਕੇ ਆਉਣੇ ਫਿਰ?
ਹਾਂਜੀ, ਇਹ ਸਾਰੇ ਹਲਵਾਈ ਉੱਥੋਂ ਆਏ ਆ, ਨਾਲ ਲਗਭਗ ਸੱਤਰ ਮਾਈਆਂ ਜਿਹੜੀਆਂ ਨਾਲ ਆਈਆਂ ਔਰ ਪੰਜਾਹ ਸੱਠ ਸੇਵਾਦਾਰ ਆ, ਜਿਹੜੀਆਂ ਬੀਬੀਆਂ ਲਗਭਗ ਬਾਰਾਂ ਘੰਟੇ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਬੈਠ ਕੇ ਮਿਰਚਾਂ ਦੇ ਵਿੱਚ ਆਲੂਆਂ ਦੀ ਭਰਾਈ ਕਰਦੇ ਆ ਔਰ ਬਾਰਾਂ ਹਲਵਾਈ ਆ ਜਿਹੜੀਆਂ ਅੱਠ ਭੱਠੀਆਂ ਹਰ ਵਕਤ ਚੱਲੀ ਜਾਂਦੀਆਂ ਔਰ ਬੇਅੰਤ ਸੰਗਤਾਂ ਜਿਹੜੀਆਂ ਵਰਤਾਉਣ ਦੇ ਵਿੱਚ ਸਹਿਯੋਗ ਕਰਦੀਆਂ, ਤਾਂ ਹੀ ਜਿਹੜਾ ਇਹ ਲੰਗਰ ਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਸਫਲ ਹੋ ਜਾਂਦਾ।
ਬਿਲਕੁਲ, ਇਹ ਸਨ ਬਾਬਾ ਜੀ। ਨਾਲ ਨਾਲ ਇਧਰ ਬੀਬੀਆਂ ਦਿਖਾ ਦੇ, ਬੀਬੀਆਂ ਵੀ ਜਿਹੜੀਆਂ ਨੇ ਸੇਵਾ ਕਰ ਰਹੀਆਂ ਨੇ। ਬੀਬੀਆਂ ਵੀ ਵੱਡੀ ਗਿਣਤੀ 'ਚ ਬਾਬਾ ਜੀ ਦੇ ਨਾਲ ਸੇਵਾ ਕਰਨ ਆਉਂਦੀਆਂ ਨੇ। ਗੱਲਬਾਤ ਵੀ ਕਰਾਂਗੇ ਬੀਬੀਆਂ ਨਾਲ। ਬੀਬੀ ਜੀ, ਕਿਵੇਂ ਮੰਨਦੇ ਹੋ, ਹਰ ਵਾਰ ਆਉਣੇ ਉੱਥੇ, ਕਿਸ ਤਰ੍ਹਾਂ ਦਾ ਚਾਅ ਰਹਿੰਦਾ? ਪਹਿਲਾਂ ਬਾਬਾ ਜੀ ਨਾਲ ਤੁਸੀਂ ਮਿਰਚਾਂ ਭਰਦੇ ਹੋ, ਫਿਰ ਇਹ ਕਿਵੇਂ ਕਰਦੇ ਹੋ ਸਾਰਾ?
ਵਧੀਆ ਵੀ ਵਧੀਆ ਮਿਰਚਾਂ ਅਸੀਂ ਭਰਦੇ ਆਂਗੇ। ਵਧੀਆ ਪ੍ਰੋਗਰਾਮ ਹੈ ਇੱਥੇ।
ਹਾਂ,
ਰਾਜਸਥਾਨ ਤੋਂ ਮਿਰਚਾਂ, ਵਧੀਆ ਮਿੱਠੀਆਂ ਮਿਰਚਾਂ ਵੀ। ਹਾਂ।
ਰਹਿੰਦਾ ਵੀ ਹਰ ਸਾਲ ਆਈਏ ਬਾਬਾ ਜੀ, ਬਾਬਾ ਜੀ ਕੋਲ ਆਈ ਅਹ ਵਿਸਾਖੀ ਆਵੇ, ਬਾਬਾ ਜੀ ਨਾਲ ਲਾਈਏ, ਚਾਅ ਰਹਿੰਦਾ ਫਿਰ?
ਹਾਂਜੀ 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 ਬਹੁਤ ਬਾਬਾ ਜੀ ਦੀ ਕਿਰਪਾ ਨਾਲ ਹੀ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ ਜੀ ਐਡੇ ਵੱਡੇ ਤਖਤ ਤੇ। ਬਹੁਤ ਵਧੀਆ ਪ੍ਰੋਗਰਾਮ ਹੈ ਜੀ ਸਾਰਾ।
ਕੀ ਉਡੀਕ ਰਹਿੰਦੀ ਹੈ ਵਿਸਾਖੀ ਦੀ ਵੀ ਕਦੋਂ ਆਊ?
ਹਾਂਜੀ ਹਾਂਜੀ ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਜੀ। ਬਹੁਤ ਪਹਿਲਾਂ ਹੀ ਉਡੀਕਣ ਲੱਗ ਜਾਂਦੇ ਕਿ ਵਿਸਾਖੀ ਆਊਗੀ, ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲੂਗਾ ਬਾਬਾ ਜੀ ਦੇ ਸਹਿਯੋਗ ਨਾਲ ਜੀ।
ਬਿਲਕੁਲ, ਬੀਬੀਆਂ ਦੀ ਇੱਕ ਵਾਰ ਤਸਵੀਰ ਦਿਖਾ ਦਈਏ। ਇਹ ਬਜ਼ੁਰਗ ਬੀਬੀਆਂ ਨੇ ਜਿਹੜੀਆਂ ਸਾਰੀਆਂ ਬਾਬਾ ਜੀ ਨਾਲ ਸਪੈਸ਼ਲ ਸੇਵਾ ਕਰਨ ਇੱਥੇ ਆਉਂਦੀਆਂ ਨੇ। ਹਰ ਸਾਲ ਲੋਚਦੀਆਂ ਨੇ ਕਿ ਵਿਸਾਖੀ ਮੌਕੇ ਪੁੱਜਾਂਗੇ, ਵਿਸਾਖੀ ਮੌਕੇ ਸੇਵਾ ਕੀਤੀ ਜਾਊਗੀ। ਬੀਬੀ, ਕਿਵੇਂ ਦੇਖਦੇ ਹੋ, ਬਾਬਾ ਜੀ ਵਿਸਾਖੀ ਤੇ ਲੈ ਕੇ ਆਉਂਦੇ ਨੇ, ਕਹਿੰਦੇ ਬੀਬੀਆਂ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੀਆਂ ਵਿਸਾਖੀ ਦਾ।
ਜੀ ਹਾਂਜੀ, ਬਾਬਾ ਜੀ ਦਾ ਸੰਗਤ ਵੀ ਸਾਥ ਦਿੰਦੀ। ਬਾਬਾ ਜੀ ਬਹੁਤ ਉਪਰਾਲਾ ਕਰਦੇ ਆ, ਕਿੰਨੇ ਦਿਨਾਂ ਦੇ ਵੀ ਸਮਾਨ ਢੋਣ ਲੱਗੇ ਆ ਵੀ ਸੰਗਤਾਂ ਦੀ ਸੇਵਾ ਕਰਾਂਗੇ। ਬਹੁਤ ਸਹਿਯੋਗ ਦਿੰਦੇ ਆ, ਸੰਤਾਂ ਦੇ ਨਾਲ ਹੀ ਅਸੀਂ ਬਾਬੇ ਜੀ ਦੇ।
ਫਿਰ ਉਡੀਕਦੇ ਹੋ ਵਿਸਾਖੀ ਕਦੋਂ ਆਊਗੀ ਤੇ ਕਦੋਂ ਜਾਵਾਂਗੇ, ਫਿਰ ਪੰਜ ਛੇ ਦਿਨ ਲਾ ਕੇ ਜਾਂਦੇ ਹੋ।
ਹਾਂਜੀ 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 ਬਹੁਤ ਚਾਅ ਹੁੰਦਾ ਹੈ ਵੀ ਵਿਸਾਖੀ ਤੇ ਜਾਵਾਂਗੇ, ਸੇਵਾ ਕਰਾਂਗੇ।
ਬਿਲਕੁਲ, ਇਹ ਸਨ ਸੇਵਾਦਾਰ ਬਾਬਾ ਜੀ ਦੇ। ਜਿੱਥੇ ਸੰਗਤਾਂ 'ਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਬਾਬਾ ਜੀ ਹਰ ਸਾਲ ਨੇ ਜਿਹੜੇ ਇਹ ਵੱਖਰਾ ਲੰਗਰ ਲਗਾਉਂਦੇ ਨੇ ਤੇ ਸੰਗਤਾਂ ਨੇ ਜਿਹੜੀਆਂ ਇਸ ਲੰਗਰ ਵਿੱਚ ਵੱਡੀ ਤਾਦਾਦ ਵਿੱਚ ਆ ਕੇ ਲੰਗਰ ਛਕਦੀਆਂ ਨੇ ਤੇ ਬਾਬਾ ਜੀ ਦਾ ਕਹਿਣਾ ਕਿ ਹਰ ਸਾਲ ਇਸ ਤਰ੍ਹਾਂ ਦੇ ਲੰਗਰ ਨੇ ਜਿਹੜੇ ਲਗਾਉਂਦੇ ਰਹਿਣਗੇ। ਮਨੀਸ਼ ਗਰਗ, ਪੀਟੀਸੀ ਨਿਊਜ਼, Damdama Sahib, ਬਠਿੰਡਾ।